ਇੱਕ ਬੰਦਾ ਕਾਰਪੇਂਟਰ ਦਾ ਕੰਮ ਕਰਦਾ ਸੀ, ਮਤਲਬ ਲੱਕੜ ਦਾ। ਸਾਰੀ ਉਮਰ ਲੰਘ ਗਈ ਉਹਦੀ ਕੰਮ ਕਰਦਿਆਂ, ਬਜ਼ੁਰਗ ਹੋ ਗਿਆ। ਉਹਨੇ ਆਪਣੇ ਮਾਲਕ ਨੂੰ ਕਿਹਾ ਕਿ ਹੁਣ ਮੈਨੂੰ ਫ੍ਰੀ ਕਰ ਦਿਓ, ਮੇਰਾ ਹੁਣ ਮਨ ਨਹੀਂ ਕਰਦਾ ਕੰਮ ਕਰਨ ਨੂੰ। ਤੇ ਉਹਦੇ ਮਾਲਕ ਨੇ ਕਿਹਾ ਵੀ ਤੂੰ ਐਂ ਕਰ, ਇੱਕ ਘਰ ਬਣਾ ਜਾ। ਕਹਿੰਦਾ ਜੀ ਚਲੋ ਠੀਕ ਆ। ਉਹਨੇ ਐਸਾ ਘਰ ਬਣਾਇਆ ਨਾ ਕਿ ਜਮਾਂ ਹੀ ਸਫਾਈ ਨਾਲ ਨਹੀਂ ਬਣਾਇਆ, ਕੋਈ ਵੀ ਬੰਦਾ ਉਹ 'ਚ ਨੁਕਸ ਕੱਢ ਦੇ। ਤੇ ਹੁਣ ਕਿਹਾ ਵੀ ਹੁਣ ਤਾਂ ਮੈਂ ਫ੍ਰੀ ਆ ਜੀ। ਉਹਦਾ ਮਾਲਕ ਕਹਿੰਦਾ ਤੂੰ ਐਂ ਕਰ, ਆਪਣੇ ਪਰਿਵਾਰ ਨੂੰ, ਭਾਂਡਾ ਟਿੰਡੇ ਨੂੰ, ਸਾਰੇ ਕਿਸੇ ਨੂੰ ਇੱਥੇ ਲਿਆ। ਕਹਿਣ ਲੱਗਾ ਜੀ ਕਿਉਂ, ਹੁਣ ਤਾਂ ਮੈਂ ਆਜ਼ਾਦ ਆ, ਤੁਸੀਂ ਕਹਿ ਰਹੇ ਸੀ। ਉਹ ਕਹਿੰਦਾ ਹਾਂ ਤੂੰ ਫ੍ਰੀ ਤਾਂ ਹੈ, ਪਰ ਇਹ ਜਿਹੜਾ ਤੂੰ ਘਰ ਬਣਾਇਆ ਨਾ, ਇਹ ਮੈਂ ਤੈਨੂੰ ਹੀ ਗਿਫਟ ਕਰਨਾ। ਤੇ ਜਦੋਂ ਉਸਨੇ ਇਹ ਗੱਲ ਸੁਣੀ ਕਿ ਮੈਂ ਮੇਰਾ ਹੀ ਗਿਫਟ, ਮੈਂ ਤਾਂ ਚੱਜ ਦਾ ਨਹੀਂ ਬਣਾਇਆ, ਉਹਨੂੰ ਬੜਾ ਪਛਤਾਵਾ ਹੋਇਆ। ਉਹ ਕਹਿੰਦਾ ਵੀ ਜੇ ਤੁਸੀਂ ਮੈਨੂੰ ਪਹਿਲਾਂ ਦੱਸਦੇ ਕਿਤੇ ਤਾਂ ਮੈਂ ਇਸ ਘਰ ਨੂੰ ਤਾਂ ਬਹੁਤ ਵਧੀਆ ਬਣਾਉਣਾ ਸੀ। ਤੇ ਉਹਦੇ ਮਾਲਕ ਨੇ ਕਿਹਾ ਕਿ ਤੂੰ ਆਪਣੇ ਲਈ ਤਾਂ ਘਰ ਵਧੀਆ ਬਣਾਉਣਾ, ਪਰ ਜਿਹੜੇ ਤੂੰ ਹੋਰ ਘਰ ਬਣਾਉਂਦਾ ਉਹ ਵੀ ਤਾਂ ਤੇਰੇ ਬੱਚਿਆਂ ਵਰਗੇ ਆ, ਉਹਨਾਂ ਦੇ ਬੱਚੇ ਉਹ ਵੀ ਤਾਂ ਤੇਰੇ ਪਰਿਵਾਰਾਂ ਵਰਗੇ ਆ। ਸੋ ਕਹਿਣ ਦਾ ਮਤਲਬ ਕਿ ਕੋਈ ਵੀ ਆਪਾਂ ਕੰਮ ਕਰਦੇ ਹਾਂ, ਚਾਹੇ ਕਿਸੇ ਲਈ ਕਰਦੇ ਹਾਂ, ਪਰ ਸਾਰੇ ਆਪਣੇ ਵਰਗੇ।